ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਹਰ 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 ਆਰਾਧੀਐ ਹੋਈਐ ਆਰੋਗ। ਰਾਮਚੰਦ ਕੀ ਲਸਟਿਕਾ ਜਿਨ ਮਾਰਿਆ ਰੋਗ।
ਰਾਮਚੰਦ ਕੀ ਲਸਟਿਕਾ ਉਚਾਰਨ ਕਰਨਾ ਹੈ, ਪੋਲਾ ਹੀ ਲਸਟਿਕਾ, ਇੱਥੇ ਵਿਸਰਾਮ ਹੈ। ਜੇਨ ਇੱਥੇ ਯਮਕ ਲਾ ਦੇਣੀ ਹੈ, ਮਾਰਿਆ ਰੋਗ।
ਰਹਾਉ। ਗੁਰ ਪੂਰਾ ਹਰ ਜਾਪੀਐ ਨਿਤ ਕੀਚੈ ਭੋਗ। ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ। ਜਿਸ ਸਿਮਰਤ ਸੁਖ ਪਾਈਐ।
ਜਿਸ ਸਿਮਰਤ ਸੁਖ ਪਾਈਐ।
ਬਿਨਸੇ ਜਿਸ ਸਿਮਰਤ ਸੁਖ ਪਾਈਐ ਬਿਨਸੈ ਬਿਯੋਗ। ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ।
ਜਿਸ ਸਿਮਰਤ
ਸੁਖ ਪਾਈਐ ਬਿਨਸੈ ਬਿਯੋਗ। ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।